ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਪਿੰਡ ਸਾਡਾ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਆ। ਇੱਕ ਤੁਹਾਨੂੰ ਲੋਕਲ ਝੋਟੀ ਦਿਖਾ ਦਿਆਂ, ਮੇਰੇ ਪਿੰਡ ਦੀ ਝੋਟੀ ਹੈ ਜੀ, ਪਹਿਲਾ ਸੂਆ ਸੂਈ ਵੀ ਹੈ, ਦੂਜੇ ਸੂਏ ਵਾਸਤੇ ਹੁਣ ਇਹਨੇ ਸੂਣਾ ਤੇ ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ। ਅੱਗੇ ਦੀ ਜਾਣਕਾਰੀ ਸਾਰੀ ਬਾਈ ਜੀ ਤੋਂ ਲਵਾਂ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਹੋਰ ਠੀਕ ਹੋ ਜੀ?
ਹਾਂਜੀ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਣਾ।
ਚੁਰਾਨਵੇਂ ਇੱਕ ਸੌ ਸੱਤਰ ਅਠਾਈ ਛੇ ਸੌ ਅੱਸੀ।
ਹੂੰ ਅਠਾਈ ਛੇ ਸੌ ਅੱਸੀ।
ਹੂੰ। ਚੁਰਾਨਵੇਂ।
ਪਿੰਡ ਆਪਣਾ ਜੀ?
ਦੁੱਲੇਵਾਲਾ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਆ ਗਈ ਰਾਮਪੁਰਾ ਫੂਲ।
ਰਾਮਪੁਰਾ।
ਨੇੜੇ ਫਿਰ ਕਿਹੜੇ ਪਿੰਡ ਆ ਗਏ ਜੀ ਆਪਣੇ?
ਭਾਈ ਰੂਪਾ, ਸਰਦਾਰਪੁਰਾ।
ਹੂੰ ਓਕੇ ਜੀ। ਤੇ ਇੱਧਰ ਆਪਣਾ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਗਿਆ ਤੇ ਜੰਗੀਆਣਾ ਆ ਗਿਆ ਪਹਿਲਾ ਪਿੰਡ ਬਰਨਾਲੇ ਜ਼ਿਲ੍ਹੇ ਦਾ, ਵਿਚਾਲੇ ਜਿਹਾ ਆ ਜਾਂਦਾ ਇਹ।
ਬਰਨਾਲੇ।
ਤੇ ਵੈਸੇ ਤਾਂ ਆਪਣੇ ਪਿੰਡ ਦੀ ਵੀਡੀਓ ਮੈਨੂੰ ਪਤਾ ਹੀ ਆ, ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂਗਾ। ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਜੀ, ਇੱਕ ਕੱਟੀ ਇਸੇ ਦੀ ਹੋਈ ਆ ਪਿਛਲੀ ਵਾਰ ਵਾਲੀ?
ਹਾਂ ਹਾਂ।
ਕੱਟੀ ਇਸੇ ਦੀ ਆ, ਕੱਟੀ ਰੱਖਣੀ ਆ ਤੇ ਝੋਟੀ ਵੇਚਣੀ ਆ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਪ੍ਰੋਗਰਾਮ ਸਾਰਾ ਬਾਹਰ ਦਾ ਜੀ ਜਾਣ ਦਾ, ਕਨਫਰਮ ਗੱਲ ਆ ਤਾਂ ਵੇਚਣੀ ਆ। ਤੇ ਪਹਿਲੇ ਸੂਏ ਫਿਰ ਦੁੱਧ ਇਹਨੇ ਕਿੰਨਾ ਦਿੱਤਾ ਜੀ?
ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਤਾਂ ਲੰਮਾ ਸਮਾਂ ਦੇਈ ਗਈ ਆ।
ਹਾਂ।
ਤੇ ਐਤਕੀ ਫਿਰ ਕਿੱਥੋਂ ਤੱਕ ਉਮੀਦ ਲਾ ਸਕਦੇ ਆ ਜੀ?
ਪੰਦਰਾਂ ਕਿਲੋ ਤੋਂ।
ਪੰਦਰਾਂ ਕਿਲੋ, ਚੌਦਾਂ ਲਾ ਲੈਣ, ਪੰਦਰਾਂ ਲਾ ਲੈਣ, ਸੇਵਾ ਦਾ ਗਾ ਹਨਾ, ਜੇ ਕੋਈ ਸੇਵਾ ਕਰੂ, ਤੁਸੀਂ ਚੰਗੀ ਸੇਵਾ ਕਰਕੇ ਪਲੂਣ ਥੱਲਿਓਂ ਬਾਰਾਂ ਕਿਲੋ ਕੱਢ ਲਿਆਗਾ।
ਹੂੰ ਹਾਂ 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 ਹਾਂ। ਹਾਂਜੀ। ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਚੌਵੀ ਨੂੰ ਪੂਰੇ ਆ ਦੇਣਾ ਜੀ।
ਤੇ ਕਿਹੜੇ ਸੀਮਨ ਦੀ ਆਪ ਹੈ?
ਆਪ ਹੈਗੀ ਗੋਪੀ ਦੀ।
ਕਨਫਰਮ ਗੱਲ ਆ ਹਨਾ ਇਹ?
ਹਾਂਜੀ ਹਾਂ।
ਤੇ ਅੱਗੇ ਕੀ ਲੱਗਿਆ ਵਾ? ਅੱਗੇ ਦੇ ਟੀਕਾ ਕਿਹੜਾ ਲੱਗਿਆ ਵਾ?
ਇਹ ਅੱਗੇ ਸਿਕੰਦਰ ਲక్ష్ਮੀ ਡੇਅਰੀ ਵਾਲਾ।
ਲక్ష్ਮੀ ਡੇਅਰੀ ਫਾਰਮ ਆ। ਓਕੇ, ਸਿਕੰਦਰ ਦੀ ਖੋਲੋ ਜਿਹਦਾ ਤੋਰਾ ਕਰਾਇਆ ਅੱਗੇ ਚੈੱਕ।
ਹਾਂ ਹਾਂ
ਚੰਗੀ ਹੈ ਜੀ, ਕੱਦ ਕਾਠ ਦੀ, ਥਣ ਭਾਂਡੇ ਦੀ ਪੂਰੀ ਸਾਫ਼, ਪ੍ਰੋਪਰ ਰਿਕਾਰਡ ਵਾਲੀ ਆ। ਕੋਈ ਉਵੇਂ ਨਹੀਂ ਗੱਲ ਹੈਗੀ ਵੀ ਵੈਸੇ ਬਣਾ ਕੇ ਦੱਸਤਾ, ਜਿੰਨੀ ਗੱਲ ਹੈ ਸਹੀ ਦੱਸੀ ਆ ਜਮਾਂ। ਤੇ ਝਲਕ ਵੀ ਤੁਹਾਨੂੰ ਪਊਗੀ, ਚੰਗੀ ਝਲਕ ਪੈਣੀ ਹੈ ਝੋਟੀ ਚੋਂ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼, ਚੰਗੀ ਤਿਆਰੀ ਫੜਦੀ ਹੁੰਦੀ ਹੈ, ਕੱਲਾ ਕੱਲਾ ਥਣ ਤੇ ਸਪੇਸ ਤੇ ਲੱਗਿਆ ਵਾ। ਲੈ ਚਲੋ ਜੀ ਮਾੜੀ ਜਿਹੀ ਹੋਰ ਸਾਨੂੰ, ਕੋਈ ਗੱਲ ਨਹੀਂ, ਮੋੜ ਲਓ, ਨਹੀਂ ਤਾਂ ਲੈ ਚਲੋ। ਆਹ ਦੇਖੋ ਜੀ, ਥੋੜਾ ਜਿਹਾ ਬੰਦਾ ਘੱਟ ਜ਼ਰੂਰ ਆਉਂਦਾ ਘਰੇ ਤੇ ਚੰਗੀ ਆ ਗਈ ਜੀ। ਨਾੜਾਂ ਨੂੜਾਂ ਹਵਾਨੇ ਤੇ ਐਚ ਬੜਾ ਵਰਗੀਆਂ ਗਾ। ਚਾਰ ਚੁਫੇਰੇ ਦੀ ਜੇ ਆਪਾਂ ਗੱਲ ਕਰ ਲਈਏ, ਥਣ ਲੇਵੇ ਦੀ ਐਚ ਬੜਾ ਵਰਗਾ ਲੇਵਾ ਤਿਆਰ ਕੀਤਾ। ਆਹ ਦੇਖੋ ਜੀ, ਪੂਰੀ ਸਾਫ ਸੁਥਰੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ। ਤੇ ਬਾਕੀ ਦੀ ਗੱਲ ਸਾਰੀ ਡਿਟੇਲ ਤੁਹਾਨੂੰ ਪੁੱਛ ਕੇ ਦੱਸਤੀ ਹੈ। ਭਾਰ ਪਿੱਛੇ ਦੀ ਸਭ ਬਾਈ ਦੀ ਗਾਰੰਟੀ ਹੈ, ਠੀਕ ਹੈ ਜੀ। ਤੇ ਧਾਰ ਧੂਰ ਪੋਲੀ ਹੈ ਜੀ ਜਮਾ ਇਹਦੀ?
ਹਾਂ ਪੂਰੀ।
ਓਕੇ। ਤੇ ਡਿਮਾਂਡ ਫਿਰ ਕੀ ਆ ਗਈ ਇਹਦੀ?
ਡਿਮਾਂਡ ਫੋਨ ਤੇ ਦੱਸ ਫੋਨ ਕਰ ਦੇਣਗੇ, ਕਰਦੇ ਜੈ ਜੀ।
ਜਾਇਜ਼ ਹੋਊਗੀ ਜਮਾ? ਓਕੇ, ਜਾਇਜ਼ ਡਿਮਾਂਡ ਹੋਊਗੀ, ਫੋਨ ਕਰਿਓ ਜਰੂਰ। ਤੇ ਨਾਰਮਲ ਜੇ ਮੁੱਲ 'ਚ ਨਹੀਂ ਜੀ ਹੋਣੀ ਇਹ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਚੰਗਾ ਮੁੱਲ ਲਾ ਕੇ ਮਿਲਣੀ, ਚੰਗੀ ਝੋਟੀ ਆ, ਫੁੱਲ ਰਿਕਾਰਡ ਵਾਲੀ ਆ, ਘਰ ਦੀ ਆ। ਕੱਟੀ ਤਾਂ ਫਿਰ ਰੱਖਣੀ ਆ ਨਾ ਇਹਦੀ?
ਕੱਟੀ ਰੱਖੂਗੇ।
ਕੱਟੀ ਰੱਖਣੀ ਆ, ਪਾਰ ਵਾਲੀ ਆ, ਕਿਉਂਕਿ ਕਹਿੰਦੇ ਛੱਡ ਜਾਂ ਇਸ ਗਿਰੀ ਛੱਡ ਜਾਂ ਜਦੋਂ ਗਏ ਜਾਂ ਘਰਾਂ 'ਚ ਛੱਡ ਜਾਂਗੇ, ਬਾਹਰ ਦਾ ਪ੍ਰੋਗਰਾਮ ਆ ਸਾਰਾ। ਤੇ ਨੰਬਰ ਫੇਰ ਬੋਲੋ ਜੀ।
ਚੁਰਾਨਵੇਂ ਇੱਕ ਸੌ ਸੱਤਰ ਅਠਾਈ ਛੇ ਸੌ ਅੱਸੀ।
ਹੂੰ ਅਠਾਈ ਛੇ ਸੌ ਅੱਸੀ। ਚੰਗੇ ਰਿਕਾਰਡ ਵਾਲੀ ਤੁਹਾਨੂੰ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਹੈ ਜੀ। ਕੱਦ ਕਾਠ ਚੰਗਾ, ਸਿੰਗ ਥੱਲੇ ਦੀ ਇੱਕ ਨੰਬਰ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।